ਜਿਨ੍ਹਾਂ ਦੇ ਅੰਦਰ ਨਿਮਰਤਾ ਹੈ ਨਾ, ਉਹਨਾਂ ਨੇ ਮਨ ਕਰਕੇ ਗੁਰੂ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਕਰ ਲਿਆ। ਤੇ ਮਾਣ ਵੀ ਸੱਚ ਕਰਕੇ ਜਾਣਿਓ ਉਹਨਾਂ ਨੂੰ ਹੀ ਮਾਲਕ ਦੇ ਦਰ ਦੇ ਉੱਤੇ ਮਿਲਦਾ, ਕਿਸੇ ਦੂਜੇ ਨੂੰ ਨਹੀਂ ਜੇ ਮਿਲਦਾ। ਮਾਣ ਉਹਨਾਂ ਨੂੰ ਹੀ ਮਿਲਦਾ, ਸਤਿਕਾਰ ਉਹਨਾਂ ਨੂੰ ਹੀ ਮਿਲਦਾ। ਹੁਣ ਇੱਕ ਇੱਥੇ ਮੈਂ ਬੇਨਤੀ ਕਰਾਂ, ਮਨ ਦੀ ਨਿਮਰਤਾ, ਤੁਸੀਂ ਸੱਜਣ ਠੱਗ ਦੀ ਗੱਲ ਕਰ ਲਓ ਭਾਵੇਂ, ਤੁਸੀਂ ਭੂਮੀਏ ਚੋਰ ਦੀ ਗੱਲ ਕਰ ਲਓ ਭਾਵੇਂ, ਤੁਸੀਂ ਕੌਡੇ ਭੀਲ ਦੀ ਗੱਲ ਕਰ ਲਓ, ਵੇਖੋ ਇਹ ਸਾਰੇ ਜਾਣੇ ਜਿਹੜੇ ਸੀ ਨਾ, ਹੰਕਾਰ ਦੇ ਵਿੱਚ ਆ ਕੇ ਆਪਣੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਨੂੰ ਜੀਉ ਰਹੇ ਸੀ। ਕੋਈ ਚੋਰੀਆਂ ਕਰਦਾ ਸੀ, ਕੋਈ ਠੱਗੀਆਂ ਮਾਰਦਾ ਸੀ, ਪਰ ਜਦੋਂ ਗੁਰੂ ਪਾਤਸ਼ਾਹ ਦੇ ਕੋਲੋਂ ਇਹਨਾਂ ਨੇ ਸ਼ਬਦ ਨੂੰ ਸੁਣਿਆ, ਉਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ। ਸੱਜਣ ਠੱਗ ਨੇ ਸੁਣਿਆ ਸੀ ਨਾ ਸ਼ਬਦ, ਉਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਭੂਮੀਏ ਚੋਰ ਨੇ ਸ਼ਬਦ ਸੁਣਿਆ, ਚੋਰ ਕੀ ਹਾਮਾ ਹੋਏ, ਚੋਰ ਕੀਆ ਚੰਗਾ ਕਿਉਂ ਹੋਏ। ਹੁਣ ਇਹ ਸ਼ਬਦ ਜਦੋਂ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਵੇਖੋ ਹੰਕਾਰ ਨੂੰ ਪਾਸੇ ਛੱਡ ਕੇ ਨਾ ਨਿਮਰਤਾ ਦੇ ਵਿੱਚ ਆ ਕੇ ਗੁਰੂ ਦੀ ਸਿੱਖਿਆ ਨੂੰ ਧਾਰਨ ਕਰ ਲਿਆ ਜ਼ਿੰਦਗੀ ਦੇ ਅੰਦਰ। ਨਿਮਰਤਾ ਦੇ ਵਿੱਚ ਆ ਕੇ ਗੁਰੂ ਦੀ ਸਿੱਖਿਆ ਨੂੰ ਧਾਰਨ ਕੀਤਾ ਤੇ ਗੁਰੂ ਨੇ ਫਿਰ ਉਹਨਾਂ ਨੂੰ ਮਾਣ ਦਿੱਤਾ। ਮਾਣ ਦਾ ਮਤਲਬ ਇਹ ਵੀ ਜਰਾ ਸਮਝ ਲਿਓ ਤੁਸੀਂ। ਵੇਖੋ ਵੈਸੇ ਬਹੁਤੀ ਵਾਰੀ ਜਿਹੜਾ ਬੰਦਾ ਗੁਰਮਤਿ ਦੇ ਰਾਹ ਦੇ ਉੱਤੇ ਤੁਰਦਾ ਹੋਵੇ ਨਾ, ਜ਼ਰੂਰੀ ਨਹੀਂ ਹੈ ਕਿ ਦੁਨੀਆ ਦੇ ਵਿੱਚ ਇਹ ਦੁਨੀਆ ਦੇ ਲੋਕ ਨੇ ਜਿਹੜੇ ਉਹਦਾ ਸਤਿਕਾਰ ਕਰਨ, ਇਹ ਜ਼ਰੂਰੀ ਨਹੀਂ ਹੈ। ਜੇ ਇਹ ਗੱਲ ਜ਼ਰੂਰੀ ਹੁੰਦੀ ਤੇ ਗੁਰੂ ਨਾਨਕ ਸਾਹਿਬ ਨੂੰ ਲੋਕਾਂ ਨੇ ਭੂਤਨਾ ਤੇ ਬੇਤਾਲਾ ਨਹੀਂ ਸੀ ਕਹਿਣਾ। ਬਾਣੀ ਦਾ ਆਪਾਂ ਵਾਕ ਪੜ੍ਹਦੇ ਨਾ, ਕੋਈ ਆਖੈ ਭੂਤਨਾ। ਹੁਣ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਉਹ ਆਪਣੀ ਗੱਲ ਦੱਸਦੇ ਪਏ ਨੇ ਵੀ ਜਦੋਂ ਮੈਂ ਸੱਚ ਦੀ ਗੱਲ ਦੁਨੀਆ ਦੇ ਲੋਕਾਂ ਦੇ ਵਿੱਚ ਜਾ ਕੇ ਕਰਦਾ ਤੇ ਲੋਕਾਂ ਦਾ ਆਹ ਹਿਸਾਬ ਹੈ, ਕੋਈ ਮੈਨੂੰ ਭੂਤਨਾ ਕਹਿੰਦਾ, ਕੋਈ ਮੈਨੂੰ ਬੇਤਾਲਾ ਕਹਿੰਦਾ। ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵੇਚਾਰਾ। ਪਰ ਉਹਨਾਂ ਨੇ ਗੱਲ ਆਖੀ, ਕਹਿੰਦੇ ਭਇਆ ਦੀਵਾਨਾ ਸ਼ਾਹ ਕਾ ਨਾਨਕ ਬਹੁਰਾਨਾ, ਹਉ ਹਰ ਬਿਨ ਅਵਰ ਨਾ ਜਾਣਾ। ਮੈਨੂੰ ਭੂਤਨਾ ਕਹਿਣਾ ਕਹਿ ਲਓ, ਮੈਨੂੰ ਬੇਤਾਲਾ ਕਹਿਣਾ ਕਹਿ ਲਓ, ਪਰ ਹੇ ਦੁਨੀਆ ਦੇ ਲੋਕੋ, ਮੈਂ ਰੱਬ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦਾ ਹੀ ਨਹੀਂ। ਮੈਂ ਤੇ ਉਸੇ ਮਾਲਕ ਨਾਲ ਜੁੜਾਂਗਾ। ਕਬੀਰ ਜੀ ਨੂੰ ਕਈਆਂ ਨੇ ਕਹਿ ਦਿੱਤਾ, ਲੋਕ ਕਹੇ ਕਬੀਰ ਬੌਰਾਨਾ, ਕਬੀਰ ਜੀ ਨੂੰ ਪਾਗਲ ਤੱਕ ਕਹਿ ਦਿੱਤਾ। ਹੁਣ ਦੁਨੀਆ ਦੇ ਲੋਕਾਂ ਨੇ ਮਾਣ ਤੇ ਦਿੱਤਾ ਨਹੀਂ, ਸਤਿਕਾਰ ਤੇ ਦਿੱਤਾ ਨਹੀਂ, ਪਰ ਅਸਲੀ ਮਾਣ ਸਤਿਕਾਰ ਇਹ ਨਹੀਂ ਹੈ ਕਿ ਚਾਰ ਲੋਕ ਮੇਰੀ ਵਾਹ ਵਾਹ ਕਰ ਦੇਣ।
ਇਹ ਅਸਲੀ ਮਾਣ ਸਤਿਕਾਰ ਨਹੀਂ। ਜਿਹੜੀ ਬਾਹਰਲੀ ਦੁਨੀਆ ਵਾਲਾ ਜਿਹੜਾ ਮਾਣ ਸਤਿਕਾਰ ਹੈ ਨਾ, ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਇਸ ਤੋਂ ਤੇ ਆਪਣੇ ਆਪ ਨੂੰ ਦੂਰ ਕਰ ਲੈ। ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਇਹਨਾਂ ਨੂੰ ਤੇ ਅੱਗ ਦੇ ਵਿੱਚ ਤੂੰ ਸਾੜ ਦੇ। ਜੇ ਤੂੰ ਦੁਨੀਆ ਦੀਆਂ ਵਡਿਆਈਆਂ ਭਾਲਦਾ ਫਿਰੇਂਗਾ ਨਾ, ਤੇ ਫਿਰ ਤੂੰ ਇਹ ਗੱਲ ਚੇਤੇ ਰੱਖੀ, ਤੂੰ ਸੱਚ ਦੇ ਰਾਹ ਦੇ ਉੱਤੇ ਕਦੀ ਨਹੀਂ ਤੁਰ ਸਕਦਾ। ਜੇ ਗੁਰੂ ਦੇ ਰਾਹ ਦੇ ਉੱਤੇ ਤੁਰਨਾ ਹੈ, ਜੇ ਸੱਚ ਦੇ ਰਾਹ ਦੇ ਉੱਤੇ ਤੁਰਨਾ ਹੈ, ਤੇ ਪਹਿਲਾ ਕੰਮ ਇਹ ਕਰ ਵੀ ਦੁਨੀਆ ਵਾਲੀਆਂ ਵਡਿਆਈਆਂ ਨੂੰ ਸਾੜ ਕੇ ਸੁਆਹ ਕਰ ਦੇ, ਕਿਉਂਕਿ ਤੂੰ ਇਹ ਭਾਲੇ ਵੀ ਮੈਂ ਚੰਗਾ ਕੰਮ ਕਰਾਂ ਤੇ ਦੁਨੀਆ ਦੇ ਹਰੇਕ ਬੰਦਾ ਮੈਨੂੰ ਚੰਗਾ ਆਖੇ, ਕਹਿੰਦੇ ਇਹ ਪੋਸੀਬਲ ਨਹੀਂ ਹੈ, ਇਹ ਹੋ ਨਹੀਂ ਸਕਦਾ। ਦੁਨੀਆ ਵਿੱਚ ਦੋਵੇਂ ਤਰ੍ਹਾਂ ਦੇ ਲੋਕ ਨੇ, ਚੰਗਾ ਕਹਿਣ ਵਾਲੇ ਵੀ ਨੇ, ਮਾੜਾ ਕਹਿਣ ਵਾਲੇ ਵੀ ਨੇ। ਤੁਸੀਂ ਕੋਈ ਵੀ ਕੰਮ ਕਰ ਲਓ, ਇੱਕ ਵਿਦਵਾਨ ਨੇ ਬੜੀ ਪਿਆਰੀ ਗੱਲ ਆਖੀ, ਉਹ ਕਹਿੰਦਾ ਤੁਸੀਂ ਕੋਈ ਵੀ ਕੰਮ ਕਰ ਲਓ, ਚੰਗਾ ਕਰ ਲਓ ਭਾਵੇਂ ਮਾੜਾ ਕਰ ਲਓ, ਲੋਕਾਂ ਨੇ ਗੱਲਾਂ ਕਰਨੀਆਂ ਕਰਨੀਆਂ ਨੇ। ਤੇ ਫਿਰ ਉਹਨੇ ਇਸ ਤੋਂ ਬਾਅਦ ਇੱਕ ਗੱਲ ਆਖੀ, ਕਹਿੰਦੇ ਜੇ ਚੰਗੇ ਤੇ ਵੀ ਗੱਲਾਂ ਹੋਣੀਆਂ ਨੇ, ਮੰਦਾ ਕੰਮ ਕੀਤੇ ਤੇ ਵੀ ਗੱਲਾਂ ਹੋਣੀਆਂ ਨੇ, ਤੇ ਫਿਰ ਚੰਗਾ ਹੀ ਕਿਉਂ ਨਾ ਕਰ ਲਿਆ ਜਾਵੇ। ਜੇ ਗੱਲਾਂ ਮੰਦੇ ਤੇ ਵੀ ਹੋਣੀਆਂ ਨੇ, ਚੰਗੇ ਤੇ ਵੀ ਹੋਣੀਆਂ ਨੇ, ਫਿਰ ਚੰਗਾ ਹੀ ਕਰ ਲਓ। ਤੇ ਜਿਨ੍ਹਾਂ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਨਾ, ਜਿਹੜੇ ਲੋਕ ਚੰਗਾ ਕਰਨ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ, ਉਹਨਾਂ ਨੂੰ ਮਾਣ ਜ਼ਰੂਰ ਮਿਲਦਾ ਹੈ, ਪਰ ਪਤਾ ਕਿੱਥੇ ਮਿਲਦਾ? ਹੋ ਸਕਦਾ ਦੁਨੀਆ ਦੇ ਵਿੱਚ ਨਾ ਮਿਲੇ, ਮਾਣ ਮਿਲਦਾ ਰੱਬ ਦੀ ਕਚਹਿਰੀ ਦੇ ਵਿੱਚ। ਤੇ ਇੱਕ ਗੱਲ ਹੋਰ ਚੇਤੇ ਰੱਖਿਓ, ਰੱਬ ਦੀ ਕਚਹਿਰੀ ਕੋਈ ਆਸਮਾਨ ਦੇ ਉੱਤੇ ਨਹੀਂ ਜੇ ਲੱਗੀ ਹੋਈ। ਬਹੁਤਿਆਂ ਨੇ ਤੇ ਰੱਬ ਨੂੰ ਅਸਮਾਨੇ ਚਾੜਿਆ ਹੋਇਆ, ਲਫ਼ਜ਼ ਵੀ ਪ੍ਰਚਲਿਤ ਕਰ ਦਿੱਤੇ ਨਾ ਉੱਪਰ ਵਾਲਾ, ਵੀ ਲੋਕਾਂ ਨੂੰ ਇੰਜ ਲੱਗਦਾ ਵੀ ਰੱਬ ਸ਼ਾਇਦ ਉੱਤੇ ਹੀ ਰਹਿੰਦਾ, ਪਰ ਗੁਰਬਾਣੀ ਨੂੰ ਪੁੱਛੋ, ਗੁਰੂ ਪਾਤਸ਼ਾਹ ਨੂੰ ਪੁੱਛੋ ਵੀ ਰੱਬ ਉੱਪਰ ਰਹਿੰਦਾ। ਪਾਤਸ਼ਾਹ ਕਹਿੰਦੇ ਨੇ ਇਹ ਜੱਗ ਸੱਚੈ ਕੀ ਹੈ ਕੋਠੜੀ। ਜੱਗ ਦਾ ਮਤਲਬ ਹੈ ਜਗਤ, ਸਾਰਿਆ ਸਾਰਾ ਸੰਸਾਰ। ਇਹ ਜੱਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਗੁਰੂ ਸਾਹਿਬ ਤਾਂ ਕਹਿੰਦੇ ਰੱਬ ਤੇ ਇਸੇ ਜਗਤ ਵਿੱਚ ਰਹਿੰਦਾ, ਉਹ ਕੱਲਾ ਅਸਮਾਨੇ ਨਹੀਂ ਹੈ, ਇੱਥੇ ਵੀ ਬੈਠਾ ਹੈ, ਉਹ ਹਰ ਇੱਕ ਜਗ੍ਹਾ ਦੇ ਉੱਤੇ ਹੈ, ਉਹ ਸਾਡੇ ਦਫ਼ਤਰ ਦੇ ਵਿੱਚ ਵੀ ਹੈ, ਉਹ ਗੁਰਦੁਆਰੇ ਦੇ ਵਿੱਚ ਵੀ ਹੈ। ਜਦੋਂ ਅਸੀਂ ਬੱਸ 'ਚ ਜਾ ਰਹੇ ਹੁੰਦੇ ਹਾਂ ਉੱਥੇ ਵੀ ਹੁੰਦਾ, ਜਦੋਂ ਅਸੀਂ ਪਲੇਨ 'ਚ ਬਹਿ ਕੇ ਜਾ ਰਹੇ ਹੁੰਦੇ ਹਾਂ ਉੱਥੇ ਵੀ ਹੁੰਦਾ, ਜਦੋਂ ਅਸੀਂ ਟ੍ਰੇਨ 'ਚ ਜਾ ਰਹੇ ਹੁੰਦੇ ਹਾਂ ਉੱਥੇ ਵੀ ਹੁੰਦਾ, ਉਹ ਤੇ ਹਰ ਥਾਂ ਦੇ ਉੱਤੇ ਹੈ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ, ਉਹ ਤੇ ਹਰ ਇੱਕ ਥਾਂ ਦੇ ਉੱਤੇ ਹੈ। ਰੱਬ ਦੀ ਕਚਹਿਰੀ ਕੋਈ ਉੱਤੇ ਅਸਮਾਨੇ ਨਹੀਂ ਲੱਗੀ। ਗੁਰਬਾਣੀ ਨੂੰ ਪੁੱਛੋ ਰੱਬ ਦੀ ਕਚਹਿਰੀ ਲੱਗੀ ਕਿੱਥੇ ਹੈ ਤੇ ਮਾਣ ਕਿੱਥੇ ਮਿਲਦਾ ਹੈ। ਪਾਤਸ਼ਾਹ ਨੇ ਆਖਿਆ ਰੱਬ ਨੇ ਆਪਣੀ ਕਚਹਿਰੀ ਸਾਡੇ ਅੰਦਰ ਲਾਈ ਹੈ। ਅੰਦਰ ਰਾਜਾ ਤਖਤ ਹੈ, ਉਹ ਦੁਨੀਆ ਦਾ ਸਭ ਤੋਂ ਵੱਡਾ ਰਾਜਾ, ਜਿਹਦੇ ਵਰਗਾ ਦੂਜਾ ਰਾਜਾ ਇਸ ਸੰਸਾਰ ਦੇ ਵਿੱਚ ਕੋਈ ਨਹੀਂ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਉਹ ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਰਾਜਾ ਹੈ ਨਾ, ਉਹਨੇ ਆਪਣਾ ਤਖਤ ਸਾਡੇ ਅੰਦਰ ਲਾਇਆ ਹੋਇਆ। ਅੰਦਰ ਰਾਜਾ ਤਖਤ ਹੈ ਤੇ ਕਰਦਾ ਕੀ ਪਿਆ? ਆਪੇ ਕਰੇ ਨਿਆਉ। ਉਹ ਆਪ ਹੀ ਨਿਆਂ ਕਰੀ ਜਾ ਰਿਹਾ।
ਉਹਨੇ ਇੱਕ ਰੂਲ ਲਾਗੂ ਕੀਤਾ ਹੋਇਆ ਸਾਡੇ ਉੱਤੇ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿੱਦਾਂ ਦਾ ਬੀਜਦੇ ਜਾਂਦੇ ਆ ਉਹੋ ਜਿਹਾ ਫਲ ਮਿਲਦਾ ਜਾਂਦਾ। ਤੇ ਰੱਬ ਸਾਡੇ ਅੰਦਰ ਬੈਠਾ ਹੈ ਤਖਤ ਲਾ ਕੇ, ਉਹਦੀ ਕਚਹਿਰੀ ਸਾਡੇ ਅੰਦਰ ਲੱਗੀ ਹੋਈ ਹੈ। ਇੱਥੇ ਨਿੱਤ ਫੈਸਲੇ ਹੋ ਰਹੇ ਨੇ, ਸੈਕਿੰਡ ਸੈਕਿੰਡ ਦੇ ਉੱਤੇ ਫੈਸਲੇ ਹੋ ਰਹੇ ਨੇ। ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਓ, ਗੁਰ ਸ਼ਬਦੀ ਦਰ ਜਾਣੀਐ। ਕਹਿੰਦੇ ਪਰ ਇਸ ਦਰ ਨੂੰ ਜੇ ਜਾਣਨਾ ਹੈ, ਰੱਬ ਦੀ ਕਚਹਿਰੀ ਬਾਰੇ ਜੇ ਸਮਝਣਾ ਹੈ, ਤੇ ਐਵੇਂ ਨਹੀਂ ਸਮਝ ਆਉਣੀ, ਗੁਰੂ ਦੇ ਸ਼ਬਦ ਨਾਲ ਸਾਂਝ ਪਾ ਕੇ ਹੀ ਸਮਝ ਆਉਣੀ ਹੈ ਕਿ ਉਹਦੀ ਕਚਹਿਰੀ ਸਾਡੇ ਅੰਦਰ ਲੱਗੀ ਹੋਈ ਹੈ। ਗੁਰ ਸ਼ਬਦੀ ਦਰ ਜਾਣੀਐ, ਅੰਦਰ ਮਹਿਲ ਅਸਰਾਓ। ਉਹ ਸਾਡੇ ਅੰਦਰ ਬੈਠਾ ਹੈ ਤੇ ਮਾਣ ਕਿਵੇਂ ਦਿੰਦਾ, ਇਸ ਗੱਲ ਨੂੰ ਵੀ ਸਮਝ ਲਿਓ। ਇੱਕ ਬੰਦੇ ਨੇ ਮਾੜਾ ਕੰਮ ਕੀਤਾ, ਵੇਖੋ ਅਸੀਂ ਸਾਰਿਆਂ ਨੇ ਇਹ ਚੀਜ਼ਾਂ ਹੰਢਾਈਆਂ ਨੇ ਆਪਣੀ ਜ਼ਿੰਦਗੀ ਦੇ ਅੰਦਰ। ਤੁਸੀਂ ਕੋਈ ਮਾੜਾ ਕੰਮ ਕਰੋ, ਤੁਸੀਂ ਨੋਟ ਕੀਤਾ ਵੀ ਜਦੋਂ ਕੋਈ ਮਾੜਾ ਕੰਮ ਕੀਤਾ ਹੈ ਅੰਦਰੋਂ ਅਸੀਂ ਪਰੇਸ਼ਾਨ ਜਿਹੇ ਹੋ ਜਾਂਦੇ ਹਾਂ ਉਸ ਸਮੇਂ। ਹਰ ਇੱਕ ਬੰਦਾ ਆਪੋ ਆਪਣੇ ਬਾਰੇ ਜਾਣਦਾ, ਮੈਂ ਆਪਣੇ ਬਾਰੇ ਜਾਣਦਾ, ਤੁਸੀਂ ਆਪਣੇ ਬਾਰੇ ਜਾਣਦੇ ਹੋ। ਕੋਈ ਗਲਤ ਕੰਮ ਬੰਦਾ ਕਰ ਲੇ, ਮੰਨ ਲਓ ਕਿਸੇ ਨੇ ਕੋਈ ਇੰਨਾ ਨੀਚ ਭੈੜਾ ਕੰਮ ਕੀਤਾ, ਬਸ ਭੈੜਾ ਕੰਮ ਕਰਨ ਦੀ ਦੇਰ ਹੈ, ਅੰਦਰੋਂ ਦੀ ਉਹ ਪਰੇਸ਼ਾਨ ਹੋ ਗਿਆ, ਫਿਰ ਅੰਦਰੋਂ ਦੀ ਦੁਖੀ ਹੈ, ਘਰ ਦੇ ਬੁਲਾਉਂਦੇ ਨੇ, ਖਿੱਚ ਖਿੱਚ ਕੇ ਪੈਂਦਾ ਹੈ। ਹੁਣੇ ਥੋੜ੍ਹੀ ਦੇਰ ਤੱਕ ਠੀਕ ਸੀਗਾ, ਪਰ ਇੱਕ ਮਾੜਾ ਕੰਮ ਕੀਤਾ, ਅੰਦਰਲੀ ਕਚਹਿਰੀ ਦੇ ਵਿੱਚ ਇਹਦੇ ਕੀਤੇ ਹੋਏ ਕਰਮ ਦੇ ਕਰਕੇ ਇਹਨੂੰ ਸਜ਼ਾ ਮਿਲ ਗਈ। ਜਿਹਾ ਬੀਜੇ ਸੋ ਲੁਣੇ ਦਾ ਸਿਧਾਂਤ ਹੈ ਨਾ ਇਹ। ਬਸ ਮਾੜਾ ਕੰਮ ਕੀਤਾ, ਬਸ ਅੰਦਰੋਂ ਦੀ ਪਰੇਸ਼ਾਨ, ਦੁਖੀ, ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਜਾ ਰਿਹਾ ਹੁਣ। ਹੁਣ ਇੱਕ ਇਹ ਬੰਦਾ, ਇੱਕ ਦੂਜਾ ਬੰਦਾ ਉਹ ਹੈ ਜਿਹਨੇ ਕੋਈ ਚੰਗਾ ਕੰਮ ਕੀਤਾ, ਕਿਸੇ ਦੀ ਸੇਵਾ ਕੀਤੀ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਉਹਨੇ ਕਿਸੇ ਦੀ ਸੇਵਾ ਕੀਤੀ, ਕਿਸੇ ਦੀ ਮਦਦ ਕੀਤੀ, ਕਿਸੇ ਲੋੜਵੰਦ ਦੀ ਮਦਦ ਕਰ ਦਿੱਤੀ ਉਹਨੇ। ਕੋਈ ਬੱਚਾ ਸੀ ਜਿਹੜਾ ਸਕੂਲੇ ਪੜ੍ਹਨਾ ਚਾਹੁੰਦਾ ਸੀ, ਪੜ੍ਹਨ ਵਾਸਤੇ ਉਹਦੇ ਕੋਲ ਫੀਸ ਨਹੀਂ ਸੀ, ਉਹਦੀ ਫੀਸ ਤਾਰ ਦਿੱਤੀ ਹੈ, ਬੱਚੇ ਨੂੰ ਕਿਤਾਬਾਂ ਲੈ ਕੇ ਦੇ ਦਿੱਤੀਆਂ ਨੇ, ਕਿਸੇ ਦੀ ਮਦਦ ਕੀਤੀ ਹੈ। ਹੁਣ ਜਿਹਨੇ ਚੰਗਾ ਕੰਮ ਕੀਤਾ, ਤੁਸੀਂ ਵੇਖਿਓ ਉਹਦੇ ਅੰਦਰ ਉਹ ਪਰੇਸ਼ਾਨ ਨਹੀਂ ਹੋਵੇਗਾ, ਉਹਦੇ ਅੰਦਰ ਇੱਕ ਖੇੜਾ ਪੈਦਾ ਹੋਵੇਗਾ, ਇੱਕ ਖੁਸ਼ੀ ਪੈਦਾ ਹੋਵੇਗੀ, ਇੱਕ ਚਾਅ ਪੈਦਾ ਹੋਵੇਗਾ। ਇਸੇ ਨੂੰ ਆਖਿਆ ਸੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਹਦੇ ਅੰਦਰ ਉਹ ਜਿਹੜਾ ਖੇੜਾ ਪੈਦਾ ਹੋਣਾ ਨਾ, ਨਾਨਕ ਭਗਤਾਂ ਸਦਾ ਵਿਗਾਸ, ਉਹ ਜਿਹੜਾ ਸਦਾ ਦਾ ਵਿਗਾਸ ਪੈਦਾ ਹੋਣਾ। ਇਹ ਗੱਲ ਚੇਤੇ ਰੱਖਿਓ, ਜਦੋਂ ਸਾਡੇ ਅੰਦਰ ਵਿਗਾਸ ਹੈ, ਜਦੋਂ ਸਾਡੇ ਅੰਦਰ ਖੇੜਾ ਹੈ, ਖੁਸ਼ੀ ਹੈ, ਅਸੀਂ ਅੰਦਰੋਂ ਦੀ ਬੜੇ ਖੁਸ਼ ਹਾਂ ਮਨ ਕਰਕੇ, ਸਮਝ ਲਿਓ ਰੱਬ ਦੇ ਦਰ ਦੇ ਉੱਤੇ ਮਾਣ ਮਿਲ ਗਿਆ, ਰੱਬ ਦੇ ਦਰ ਦੇ ਉੱਤੇ ਮਾਣ ਮਿਲ ਗਿਆ। ਹੋਰ ਬਾਹਰਲੇ ਤੌਰ ਦੇ ਉੱਤੇ ਕੋਈ ਸਰਟੀਫਿਕੇਟ ਤਿਆਰ ਹੋ ਕੇ ਨਹੀਂ ਆਉਣਾ ਵੀ ਰੱਬ ਨੇ ਆਹ ਸਰਟੀਫਿਕੇਟ ਫੜਾਉਣਾ ਤੇ ਇਹ ਮਾਣ ਦੇ ਦਿੱਤਾ ਜੀ ਇਹਨੂੰ, ਨਾ।
ਜਿਹੜਾ ਬੰਦਾ ਅੰਦਰੋਂ ਦੀ ਖੇੜੇ ਦੇ ਵਿੱਚ ਹੈ, ਖੁਸ਼ੀ ਦੇ ਵਿੱਚ ਹੈ, ਚਾਅ ਦੇ ਵਿੱਚ ਹੈ, ਜਿਹਦੇ ਅੰਦਰ ਆਨੰਦ ਬਣਿਆ ਪਿਆ ਹੈ, ਸਮਝ ਲਓ ਰੱਬ ਦੇ ਦਰ ਦੇ ਉੱਤੇ ਮਾਣ ਮਿਲ ਗਿਆ। ਤੇ ਜਿਹੜਾ ਅੰਦਰੋਂ ਦੀ ਦੁਖੀ ਹੈ, ਅੰਦਰੋਂ ਦੀ ਪਰੇਸ਼ਾਨ ਹੈ, ਰੱਬ ਦੇ ਦਰ ਦੇ ਉੱਤੇ ਮਾਣ ਉਸ ਨੂੰ ਨਹੀਂ ਮਿਲਿਆ। ਆਹ ਹੈ ਮਾਣ ਦੀ ਪਰਿਭਾਸ਼ਾ। ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਲੋਕਾਂ ਨੇ ਬੇਸ਼ੱਕ ਭੂਤਨਾ ਬੇਤਾਲਾ ਆਖਿਆ, ਕਬੀਰ ਜੀ ਨੂੰ ਦੁਨੀਆ ਦੇ ਲੋਕਾਂ ਨੇ ਬੇਸ਼ੱਕ ਪਾਗਲ ਆਖਿਆ, ਪਰ ਸੱਚ ਕਰਕੇ ਜਾਣਿਓ ਉਹਨਾਂ ਨੇ ਇਹ ਗੱਲ ਆਖੀ, ਲੋਗ ਕਹੇ ਕਬੀਰ ਬੌਰਾਨਾ ਕਬੀਰ ਕਾ ਮਰਮ। ਮਰਮ ਦਾ ਮਤਲਬ ਹੁੰਦਾ ਭੇਤ। ਕਬੀਰ ਕਾ ਮਰਮ ਰਾਮ ਪਹਿਚਾਨਾ। ਦੁਨੀਆ ਦੇ ਲੋਕੋ ਜੋ ਮਰਜ਼ੀ ਆਖ ਲਓ, ਮੇਰਾ ਮਰਮ, ਮੇਰਾ ਭੇਤ ਤੇ ਮੇਰਾ ਰੱਬ ਜਾਣਦਾ ਹੈ ਕਿ ਮੈਂ ਕੀ ਕਰਦਾ ਪਿਆ, ਮੈਂ ਚੰਗਾ ਕਰ ਰਿਹਾ ਜਾਂ ਮਾੜਾ ਕਰਦਾ ਪਿਆ। ਮੈਨੂੰ ਪਤਾ ਮੈਂ ਚੰਗਾ ਕਰ ਰਿਹਾ, ਰੱਬ ਦੇ ਅਕੋਰਡਿੰਗ ਕਰਦਾ ਪਿਆ। ਮੇਰੇ ਅੰਦਰ ਤੇ ਖੇੜਾ ਜਿਹੜਾ ਉਹ ਸਦਾ ਹੀ ਬਣਿਆ ਪਿਆ, ਮੈਨੂੰ ਤੇ ਰੱਬ ਦੇ ਦਰ ਤੋਂ ਮਾਣ ਸਦਾ ਹੀ ਮਿਲਦਾ ਪਿਆ। ਉਹਨਾਂ ਨੇ ਮਾਣ ਲਿਆ, ਸਾਡੇ ਅੰਦਰ ਕਦੀ ਚਾਅ ਪੈਦਾ ਨਹੀਂ ਹੁੰਦਾ। ਵੈਸੇ ਹੋਣਾ ਚਾਹੀਦਾ ਕਿ ਰੱਬ ਦੇ ਦਰ ਦੇ ਉੱਤੇ ਮੈਨੂੰ ਵੀ ਕਿਤੇ ਮਾਣ ਮਿਲ ਜਾਵੇ, ਪਰ ਮੇਰੇ ਵਰਗਾ ਬੰਦਾ ਤਾਂ ਨਿਤ ਦੁਖੀ ਹੈ, ਨਿਤ ਪਰੇਸ਼ਾਨ ਹੈ। ਇੱਥੋਂ ਅੰਦਾਜ਼ਾ ਲਾਉਣਾ ਚਾਹੀਦਾ ਵੀ ਜੇ ਮੈਂ ਪਰੇਸ਼ਾਨ ਹਾਂ, ਇਹਦਾ ਮਤਲਬ ਮੇਰੀਆਂ ਕਰਤੂਤਾਂ ਚੰਗੀਆਂ ਨਹੀਂ, ਮੇਰੇ ਕਰਮ ਚੰਗੇ ਨਹੀਂ। ਤੇ ਫਿਰ ਗੁਰੂ ਸਾਹਿਬ ਨੇ ਇਹ ਵੀ ਗੱਲ ਆਖੀ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮਾਂ ਦੀ ਖੇਡ ਹੈ ਸਾਰੀ, ਕਿਹੋ ਜਿਹਾ ਕੰਮ ਕੀਤਾ, ਚੰਗਾ ਕੀਤਾ ਹੋਵੇਗਾ ਰੱਬ ਦੇ ਦਰ ਤੇ ਮਾਣ ਮਿਲ ਜੂਗਾ, ਮਾੜਾ ਕੀਤਾ ਹੋਵੇਗਾ ਤੇ ਫਿਰ ਥੂ ਥੂ ਹੀ ਹੋਣੀ ਹੈ। ਤੇ ਕਈ ਵਾਰੀ ਜਿਹੜੇ ਅੰਦਰੋਂ ਦੀ ਪਰੇਸ਼ਾਨ ਹੁੰਦੇ ਨੇ, ਮਨ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਹੇ ਹੁੰਦੇ ਨੇ, ਗੁਰੂ ਦੇ ਪਿੱਛੇ ਨਹੀਂ ਲੱਗਦੇ। ਜਦੋਂ ਅੰਦਰੋਂ ਦੀ ਪਰੇਸ਼ਾਨ ਨੇ ਫਿਰ ਬਾਹਰਲੇ ਤੌਰ ਦੇ ਉੱਤੇ ਵੀ ਛਿੱਤਰ ਖਾਂਦੇ, ਇਹੋ ਜਿਹੇ ਬੰਦੇ ਫਿਰ ਮਿਲ ਹੀ ਜਾਂਦੇ ਨੇ ਜਿਨ੍ਹਾਂ ਦੀ ਕਰਤੂਤਾਂ ਭੈੜੀਆਂ ਹੋ ਗਈਆਂ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਹਰ ਜੀਉ ਨਿਮਾਣਿਆ ਤੂੰ ਮਾਣ। ਹੇ ਮੇਰੇ ਰੱਬ ਜੀ, ਤੁਸੀਂ ਨਿਮਰਤਾ ਵਾਲਿਆਂ ਨੂੰ ਮਾਣ ਦੇਣ ਵਾਲੇ ਹੋ। ਜਿਨ੍ਹਾਂ ਨੇ ਨਿਮਰਤਾ ਦੇ ਵਿੱਚ ਆ ਕੇ ਤੁਹਾਡੀ ਸਿੱਖਿਆ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰ ਲਿਆ ਨਾ, ਉਹਨਾਂ ਨੂੰ ਤੁਸੀਂ ਆਪਣੇ ਦਰ ਦੇ ਉੱਤੇ ਮਾਣ ਦੇਣ ਵਾਲੇ ਹੋ। ਤੇ ਮਾਣ ਮਿਲਦਾ ਕਿਵੇਂ ਹੈ? ਅਗਲੀ ਪੰਕਤੀ ਦੱਸਿਆ, ਕਹਿੰਦੇ ਮਾਣ ਮਿਲਦਾ ਉਹਨਾਂ ਨੂੰ ਹੈ ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਜਿਨ੍ਹਾਂ ਦੇ ਉੱਤੇ ਗੋਬਿੰਦ ਦੀ ਬਖਸ਼ਿਸ਼ ਹੁੰਦੀ। ਗੋਬਿੰਦ ਲਫ਼ਜ਼ ਇੱਥੇ ਰੱਬ ਵਾਸਤੇ ਵਰਤਿਆ ਗਿਆ। ਆਪਾਂ ਹੁਣੇ ਪਹਿਲਾਂ ਪ੍ਰਮਾਣ ਪੜ੍ਹਿਆ ਸੀ ਨਾ, ਮਨ ਵੇਚੈ ਸਤਿਗੁਰ ਕੇ ਪਾਸ। ਜਿਨ੍ਹਾਂ ਨੇ ਆਪਣਾ ਮਨ ਗੁਰੂ ਨੂੰ ਵੇਚ ਦਿੱਤਾ ਤੇ ਸੇਵਕ ਕੇ ਕਾਰਜ ਰਾਸ, ਉਹਨਾਂ ਦੇ ਕਾਰਜ ਰਾਸ ਹੁੰਦੇ ਨੇ। ਹੁਣ ਆਹ ਢੰਗ ਹੈ ਰੱਬ ਦੇ ਦਰ ਦੇ ਉੱਤੇ ਮਾਣ ਮਿਲਣ ਦਾ, ਜ਼ਿੰਦਗੀ ਦਾ ਕਾਰਜ ਰਾਸ ਹੋ ਗਿਆ।